ਕਿਸਾਨੀ ਦੀਆਂ ਮੰਗਾਂ ਨੂੰ ਲੈ ਕੇ ਹਰਿਆਣੇ ਦੇ ਬਾਰਡਰਾਂ ਤੇ, ਸ਼ੰਭੂ ਅਤੇ ਖਨੌਰੀ ਬਾਰਡਰ ਤੇ ਤਕਰੀਬਨ ਗਿਆਰਾਂ ਮਹੀਨੇ ਤੋਂ ਕਿਸਾਨ ਸੰਘਰਸ਼ ਕਰ ਰਹੇ ਨੇ, ਅੰਦੋਲਨ ਵਿੱਢ ਕੇ ਬੈਠੇ ਹੋਏ ਨੇ। ਉਸੇ ਅੰਦੋਲਨ ਨੂੰ ਤੇਜ਼ ਕਰਨ ਦੇ ਲਈ ਛੱਬੀ ਨਵੰਬਰ ਨੂੰ ਇੱਕ ਕਿਸਾਨਾਂ ਦੇ ਵੱਲੋਂ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਵੱਡੀ ਕਾਲ ਦਿੱਤੀ ਜਾਂਦੀ ਹੈ ਕਿ ਛੱਬੀ ਨਵੰਬਰ ਨੂੰ ਅਣਮਿੱਥੇ ਸਮੇਂ ਦੇ ਲਈ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਜਿਹੜੇ ਭੁੱਖ ਹੜਤਾਲ ਕਰਨਗੇ, ਮਰਨ ਵਰਤ ਉੱਪਰ ਬੈਠਣਗੇ। ਪਰ ਉਸ ਦਿਨ ਛੱਬੀ ਨਵੰਬਰ ਨੂੰ ਜਦੋਂ ਮਰਨ ਵਰਤ ਦੇ ਉੱਪਰ ਬੈਠਣਾ ਹੁੰਦਾ ਦੁਪਹਿਰ ਬਾਰਾਂ ਵਜੇ, ਉਸ ਤੋਂ ਪਹਿਲਾਂ ਤੜਕੇ ਤਕਰੀਬਨ ਦੋ ਵੱਜ ਕੇ ਪੰਤਾਲੀ ਮਿੰਟ ਤੇ ਜੋ ਪੰਜਾਬ ਦਾ ਪੁਲਿਸ ਦਾ ਪ੍ਰਸ਼ਾਸਨ ਆ ਉਹ ਆਉਂਦਾ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕ ਕੇ ਡੀਐਮਸੀ ਹਸਪਤਾਲ ਲੁਧਿਆਣੇ ਲੈ ਜਾਂਦਾ। ਉੱਥੇ ਜਾ ਕੇ ਕਈ ਦਿਨ ਉਹਨਾਂ ਦਾ ਚੈੱਕਅਪ ਕੀਤਾ ਜਾਂਦਾ, ਪਰ ਜਦੋਂ ਕਿਸਾਨਾਂ ਦੇ ਵੱਲੋਂ ਪ੍ਰੈਸ਼ਰ ਪਾ ਦਿੱਤਾ ਜਾਂਦਾ, ਵੱਡੀ ਕਾਲ ਦਾ ਐਲਾਨ ਕਰ ਦਿੱਤਾ ਜਾਂਦਾ, ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਦੀ ਰਿਹਾਇਸ਼ ਸੰਗਰੂਰ ਦਾ ਘਿਰਾਓ ਕਰਨ ਦਾ ਐਲਾਨ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਮੁੜ ਤੋਂ ਖਨੌਰੀ ਬਾਰਡਰ ਤੇ ਕਿਸਾਨ ਆਗੂ ਡੱਲੇਵਾਲ ਨੂੰ ਛੱਡ ਦਿੱਤਾ ਜਾਂਦਾ। ਉਸ ਤੋਂ ਬਾਅਦ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਰਨ ਵਰਤ ਆ ਅੱਜ ਤੱਕ ਉਸੇ ਤਰੀਕੇ ਦੇ ਨਾਲ ਜਿਹੜਾ ਖਨੌਰੀ ਬਾਰਡਰ ਤੇ ਚੱਲ ਰਿਹਾ। ਉਸ ਤੋਂ ਬਾਅਦ ਇਹਨਾਂ ਸੱਠ ਦਿਨਾਂ ਦੇ ਵਿਚਾਲੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਆ ਉਹ ਬਹੁਤ ਜ਼ਿਆਦਾ ਨਾਜ਼ੁਕ ਵੀ ਬਣ ਜਾਂਦੀ ਆ। ਕਈ ਵਾਰ ਉਹਨਾਂ ਨੂੰ ਉਲਟੀਆਂ ਤੱਕ ਆਈਆਂ ਨੇ, ਇੱਥੋਂ ਤੱਕ ਕਿ ਕਈ ਵਾਰ ਬੇਹੋਸ਼ ਵੀ ਹੋਏ ਨੇ, ਘੰਟਾ ਘੰਟਾ ਤੱਕ ਬੇਹੋਸ਼ ਰਹਿੰਦੇ ਨੇ। ਜੋ ਡਾਕਟਰ ਸਵੈਮਾਨ ਦੀ ਟੀਮ ਆ ਉਹਨਾਂ ਦੇ ਹੱਥਾਂ ਪੈਰਾਂ ਦੀ ਮਾਲਿਸ਼ ਕਰਦੀ ਆ, ਤੇਲ ਦੀ ਮਾਲਿਸ਼ ਕਰਕੇ ਉਹਨਾਂ ਨੂੰ ਹੋਸ਼ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਲਗਾਤਾਰ ਕਈ ਵਾਰ ਪ੍ਰਸ਼ਾਸਨ ਪਹੁੰਚਿਆ, ਫਿਰ ਇੱਕ ਵਾਰ ਜੋ ਕੁਝ ਦਿਨ ਪਹਿਲਾਂ ਖਨੌਰੀ ਬਾਰਡਰ ਤੇ ਪੰਜਾਬ ਅਤੇ ਕੇਂਦਰ ਦਾ ਪ੍ਰਸ਼ਾਸਨ ਇਕੱਠੇ ਹੋ ਕੇ ਖਨੌਰੀ ਬਾਰਡਰ ਤੇ ਜਾਂਦਾ, ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਜਿੱਥੇ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਚੌਦਾਂ ਫਰਵਰੀ ਦੀ ਮੀਟਿੰਗ ਦਾ ਸੱਦਾ ਦਿੱਤਾ ਜਾਂਦਾ। ਉਸ ਸੱਦੇ ਦੇ ਉੱਪਰ ਫਿਰ ਕਿਸਾਨਾਂ ਦੀ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਹਿਮਤੀ ਬਣ ਜਾਂਦੀ ਹੈ, ਜਿਸ ਦੇ ਉੱਪਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਇਸ ਗੱਲ ਨੂੰ ਲੈ ਕੇ ਸਹਿਮਤੀ ਬਣ ਜਾਂਦੀ ਹੈ ਕਿ ਜਿਹੜਾ ਮਰਨ ਵਰਤ ਆ, ਭੁੱਖ ਹੜਤਾਲ ਆ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਇਸੇ ਤਰੀਕੇ ਦੇ ਨਾਲ ਜਾਰੀ ਰੱਖਣਗੇ। ਪਰ ਜੋ ਬਾਰ-ਬਾਰ ਦੇਸ਼ ਦੀ ਸਰਵਉੱਚ ਅਦਾਲਤ ਮਾਣਯੋਗ ਸੁਪਰੀਮ ਕੋਰਟ ਦੇ ਵੱਲੋਂ ਇਹ ਗੱਲ ਆਖੀ ਜਾ ਰਹੀ ਸੀ, ਬਾਰ-ਬਾਰ ਸਖਤ ਟਿੱਪਣੀਆਂ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਕੀਤੀਆਂ ਜਾ ਰਹੀਆਂ ਸੀ ਕਿ ਕਿਤੇ ਨਾ ਕਿਤੇ ਜਿਹੜੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਆ ਕਿਸਾਨੀ ਅੰਦੋਲਨ ਨਾਲੋਂ, ਕਿਸਾਨੀ ਮੰਗਾਂ ਨਾਲੋਂ ਜ਼ਿਆਦਾ ਜ਼ਰੂਰੀ ਆ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਜਿਹੜੀ ਮੈਡੀਕਲ ਸਹਾਇਤਾ ਦਿੱਤੀ ਜਾਵੇ। ਤੇ ਉਸ ਤੋਂ ਬਾਅਦ ਇਸ ਗੱਲ ਨੂੰ ਲੈ ਕੇ ਸਹਿਮਤੀ ਬਣ ਜਾਂਦੀ ਹੈ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਰਨ ਵਰਤ ਆ ਉਹ ਇਸੇ ਤਰੀਕੇ ਜਾਰੀ ਰਹੂਗਾ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਅੰਨ ਦਾ ਇੱਕ ਦਾਣਾ ਤੱਕ ਨਹੀਂ ਖਾਣਗੇ, ਪਰ ਜਿਹੜਾ ਮੈਡੀਕਲ ਸਹਾਇਤਾ ਜਾਣੀ ਕਿ ਐਮਰਜੈਂਸੀ ਮੈਡੀਕਲ ਸਹਾਇਤਾ ਜਿਸ ਦੇ ਵਿੱਚ ਕਿ ਡ੍ਰਿਪ ਲਗਵਾ ਲੈਣਗੇ। ਪਰ ਉਸ ਤੋਂ ਬਾਅਦ ਕਈ ਦਿਨ ਬੀਤ ਚੁੱਕੇ ਨੇ ਕਿ ਡ੍ਰਿਪ ਲੱਗੀ ਹੋਈ ਆ, ਪਰ ਉਹਨਾਂ ਦੀ ਜਿਹੜੀ ਹਾਲਤ ਆ ਉਸ ਦੇ ਵਿੱਚ ਓਨਾ ਜ਼ਿਆਦਾ ਸੁਧਾਰ ਨਹੀਂ ਹੋਇਆ। ਤੇ ਅੱਜ ਕੇਂਦਰ ਸਰਕਾਰ ਦੇ ਵੱਲੋਂ ਬੀਤੇ ਦਿਨੀ ਉਹਨਾਂ ਨੂੰ ਇੱਕ ਜਿਹੜੀ ਇੱਕ ਸੁਜੈਸ਼ਨ ਦਿੱਤਾ ਜਾਂਦਾ ਹੈ, ਗੱਲ ਆਖੀ ਜਾਂਦੀ ਹੈ ਕਿ ਤੁਸੀਂ ਜਿਹੜਾ ਆਪਣਾ ਇਲਾਜ ਆ, ਮੈਡੀਕਲ ਟ੍ਰੀਟਮੈਂਟ ਆ, PGI ਦੇ ਵਿੱਚ ਲਾਓ। ਪਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਇਸ ਗੱਲ ਨੂੰ ਠੁਕਰਾ ਕੇ ਰੱਖ ਦਿੱਤਾ, ਇਸ ਗੱਲ ਨੂੰ ਨਾ ਕਰ ਦਿੱਤੀ ਗਈ ਆ ਕਿ ਜਿਹੜਾ ਉਹ ਆਪਣਾ ਮੈਡੀਕਲ ਟਰੀਟਮੈਂਟ ਆ ਉਹ ਸਿਰਫ ਖਨੌਰੀ ਬਾਰਡਰ ਦੇ ਉੱਪਰ ਹੀ ਲੈਣਗੇ। ਤਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜੋ ਕੇਂਦਰ ਸਰਕਾਰ ਦੇ ਵੱਲੋਂ ਚੌਦਾਂ ਫਰਵਰੀ ਦੀ ਮੀਟਿੰਗ ਦਾ ਸੱਦਾ ਦਿੱਤਾ ਗਿਆ, ਉਸ ਦੇ ਵਿੱਚ ਇਹ ਵੀ ਗੱਲ ਹੁਣ ਆਖੀ ਗਈ ਆ ਕਿ ਉਸ ਮੀਟਿੰਗ ਦੇ ਵਿੱਚ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਜਿਹੜਾ ਉਹ ਜ਼ਰੂਰ ਪਹੁੰਚਣ। ਜੋ ਕੇਂਦਰ ਸਰਕਾਰ ਦੇ ਵੱਲੋਂ ਇਹ ਗੱਲ ਆਖੀ ਗਈ ਆ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਕਿ ਮੈਡੀਕਲ ਟਰੀਟਮੈਂਟ ਲੈ ਕੇ ਜੋ ਡੱਲੇਵਾਲ ਨੇ ਉਹ ਤੰਦਰੁਸਤ ਹੋ ਕੇ ਉਸ ਮੀਟਿੰਗ ਦੇ ਵਿੱਚ ਆਉਣ, ਆਪਣੇ ਤਰਕ ਦੇ ਆਧਾਰ ਤੇ ਜਿਹੜੇ ਕੇਂਦਰ ਸਰਕਾਰ ਦੇ ਨੁਮਾਇੰਦੇ ਹੋਣਗੇ, ਪੰਜਾਬ ਸਰਕਾਰ ਦੇ ਨੁਮਾਇੰਦੇ ਹੋਣਗੇ, ਉਹਨਾਂ ਦੇ ਨਾਲ ਗੱਲਬਾਤ ਕਰਨ ਜਾਂ ਮਸਲਾ ਹੱਲ ਕਰਨ ਵਾਲੇ ਪਾਸੇ ਲੈ ਕੇ ਜਾਣ। ਪਰ ਇਸ ਗੱਲ ਨੂੰ ਲੈ ਕੇ ਅੱਜ ਬਹੁਤ ਵੱਡੀ ਅਪਡੇਟ ਆ ਰਹੀ ਹੈ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਜਿਹੜਾ ਜੋ PGI ਰੈਫਰ ਕਰਨ ਦਾ, ਜਾਣੀ ਕਿ ਇੱਕ ਤਰੀਕੇ ਨਾਲ ਵੀ PGI ਦੇ ਵਿੱਚ ਜਾ ਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਮੈਡੀਕਲ ਸਹਾਇਤਾ ਦੇਣ ਦਾ, ਉਹਨਾਂ ਦਾ ਇਲਾਜ ਕਰਨ ਦਾ ਜਿਹੜਾ ਸੱਦਾ ਸੀ ਉਹ ਠੁਕਰਾ ਕੇ ਰੱਖ ਦਿੱਤਾ। ਇਸ ਗੱਲ ਨੂੰ ਕੋਰੀ ਨਾ ਕਰ ਦਿੱਤੀ ਗਈ ਆ ਡੱਲੇਵਾਲ ਦੇ ਵੱਲੋਂ ਕਿ ਉਹ ਜਿਹੜਾ ਆਪਣਾ ਇਲਾਜ ਆ, ਮੈਡੀਕਲ ਐਮਰਜੈਂਸੀ ਮੈਡੀਕਲ ਸਹਾਇਤਾ ਸਿਰਫ ਖਨੌਰੀ ਬਾਰਡਰ ਤੇ ਲੈਣਗੇ, ਕਿਸੇ ਵੀ ਹਸਪਤਾਲ ਦੇ ਵਿੱਚ ਖਾਸ ਤੌਰ ਤੇ PGI ਦੇ ਵਿੱਚ ਨਹੀਂ ਜਾਣਗੇ। ਪਰ ਅੱਜ ਉੱਥੇ ਦੋ ਮਹੀਨੇ ਹੋ ਚੁੱਕੇ ਨੇ, ਜਾਣੀ ਕਿ ਅੱਜ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਦੋ ਮਹੀਨੇ ਹੋ ਚੁੱਕੇ ਨੇ, ਸੱਠ ਦਿਨ ਹੋ ਚੁੱਕੇ ਨੇ ਕਿ ਇੱਕ ਅੰਨਦਾਤੇ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਮਰਨ ਵਰਤ ਰੱਖਿਆ ਹੋਇਆ। ਅੰਨਦਾਤੇ ਦੇ ਵੱਲੋਂ ਸੱਠ ਦਿਨਾਂ ਹੋ ਗਏ ਨੇ ਕਿ ਅੱਜ ਤੱਕ ਅੰਨ ਦਾ ਇੱਕ ਦਾਣਾ ਤੱਕ ਨਹੀਂ ਖਾਧਾ। ਉਹਨਾਂ ਦੀ ਸਿਹਤ ਲਗਾਤਾਰ ਵਿਗੜ ਰਹੀ ਸੀ, ਪਰ ਜਦੋਂ ਤੋਂ ਕੁਝ ਦਿਨ ਪਹਿਲਾਂ ਤੋਂ ਮੈਡੀਕਲ ਸਹਾਇਤਾ ਦਿੱਤੀ, ਹਾਲਾਂਕਿ ਜਿਹੜੀ ਹਾਲਤ ਆ ਕੁਝ ਸਥਿਰ ਨਜ਼ਰ ਆ ਰਹੀ ਆ, ਪਰ ਓਨਾ ਜ਼ਿਆਦਾ ਫਰਕ ਨਹੀਂ ਨਜ਼ਰ ਆ ਰਿਹਾ।